ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਦੀ ਲਗਾਤਾਰ ਲੀਡ ਬਰਕਰਾਰ ਹੈ, ਔਰ ਉਸ ਤੋਂ ਬਾਅਦ ਦੇਖੀਏ ਤਾਂ ਪਰਿਵਾਰ ਜਿੱਥੇ ਘਰਾਂ ਦੇ ਵਿੱਚ ਖੁਸ਼ੀ ਮਨਾ ਰਿਹਾ ਔਰ ਇੱਥੇ ਮਨਜੋਤ ਰੰਧਾਵਾ, ਗੁਰਦੀਪ ਰੰਧਾਵਾ ਦੇ ਬੇਟਾ, ਮੀਡੀਆ ਨਾਲ ਗੱਲਬਾਤ ਕਰ ਰਹੇ।
ਡੇਰਾ ਬਾਬਾ ਨਾਨਕ 'ਚ ਕੋਈ ਨਾ ਕੋਈ ਵੋਟ ਲੈ ਸਕਦਾ, ਨਾ ਹਿਲ ਸਕਦਾ। ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਮੈਂ ਨੂੰ ਤੇ ਪਰਿਵਾਰਵਾਦ ਨੂੰ ਖਤਮ ਕੀਤਾ ਆ ਤੇ ਇੱਕ ਇਤਿਹਾਸ ਰਚਿਆ ਵਾ ਵੀ ਲੀਡਰ ਕੋਈ ਨਹੀਂ ਵੱਡਾ ਹੁੰਦਾ, ਇੱਕ ਆਮ ਵਰਕਰ, ਗੁਰਦੀਪ ਸਿੰਘ ਰੰਧਾਵਾ ਇੱਕ ਆਮ ਵਰਕਰ ਆ, ਕੋਈ ਪੋਲੀਟੀਕਲੀ ਕੁਝ ਨਹੀਂ ਹੈਗੇ, ਬਟ ਲੋਕਾਂ ਦੀ ਸੇਵਾ ਕਰਦੇ ਆ, ਲੋਕਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹੇ ਆ ਤੇ 2022 ਤੋਂ ਲੈ ਕੇ 2024 ਤੱਕ ਲੋਕਾਂ ਦੀ ਸੇਵਾ ਕੀਤੀ ਆ ਤੇ ਉਹਦਾ ਰਿਜ਼ਲਟ ਜਿਹੜਾ ਵਾ 2024 ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ।
ਮੋਢਿਆਂ ਤੇ ਹੁਣ ਇੱਕ ਜ਼ਿੰਮੇਵਾਰੀ ਵੀ ਲੋਕਾਂ ਨੇ ਬਹੁਤ ਵੱਡੀ ਦੇ ਦਿੱਤੀ ਹੈ।
ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗੇ ਜੀ, ਪਹਿਲਾਂ ਵੀ ਨਿਭਾਉਂਦੇ ਆਏ, ਪਹਿਲਾਂ ਵੀ ਲੋਕਾਂ ਦੀ ਸੇਵਾ ਕੀਤੀ ਹੈ, ਪਿਛਲੇ 2.5-3 ਸਾਲ ਤੋਂ 24 ਘੰਟੇ ਹਾਜ਼ਰ ਰਹੀਦਾ ਵਾ ਤੇ ਗਾਂਹ ਵੀ ਇਦਾਂ ਹੀ ਸੇਵਾ ਕਰਦੇ ਰਵਾਂਗੇ ਜੀ।
ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ। ਸਰਦਾਰ ਗੁਰਦੀਪ ਸਿੰਘ ਰੰਧਾਵਾ
ਜਿੰਦਾਬਾਦ। ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਨੂੰ ਨਾ ਹੁਣ ਡੇਰਾ ਬਾਬਾ ਨਾਨਕ 'ਚ ਹਰ ਕੋਈ ਗੁੰਡਾ ਲੱਗਣ ਲੱਗ ਪਿਆ ਵਾ। ਕੋਈ ਮੈਨੂੰ ਇੱਕ ਗੱਲ ਦੱਸੋ ਵੀ ਸਰਪੰਚੀ ਦੀ ਇਲੈਕਸ਼ਨ ਹੋਈ, ਉਸ ਤੋਂ ਬਾਅਦ ਇਲੈਕਸ਼ਨ ਆ ਬਾਈ ਇਲੈਕਸ਼ਨ ਹੋਈ ਆ, ਇੱਕ FIR ਕੱਢ ਕੇ ਦਿਖਾ ਦਿਓ, ਇੱਕ FIR ਕੱਢ ਕੇ ਦਿਖਾ ਦਿਓ। ਜੇ ਵੇਖੋ, ਜੇ ਧੱਕੇਸ਼ਾਹੀ ਹੋਈ ਆ, ਜੇ ਕੁਝ ਹੋਇਆ ਵਾ ਤਾਂ ਇਲੈਕਸ਼ਨ ਕਮਿਸ਼ਨ ਦਾ ਹੀ ਆ, ਕੋਡ ਆਫ ਕੰਡਕਟ ਲੱਗਾ ਵਾ। ਇਹ ਤਾਂ ਹੈ ਨਹੀਂ ਹੈਗਾ ਵੀ ਪੰਜਾਬ ਸਰਕਾਰ ਦਾ ਕੰਮ ਹੈ, ਇੱਥੇ ਕੋਡ ਆਫ ਕੰਡਕਟ ਲੱਗਾ ਵਾ। ਜੇ ਕਿਸੇ ਨੇ ਗਲਤੀ ਕੀਤੀ ਤਾਂ ਸਜ਼ਾ ਤਾਂ ਭੁਗਤੂਗਾ ਹੀ, ਪਰ ਇੱਕ ਵੀ FIR ਨਹੀਂ ਹੋਈ, ਇਹਦਾ ਮਤਲਬ ਕੁਝ ਹੋਇਆ ਹੀ ਨਹੀਂ। ਸਿਰਫ ਤੇ ਸਿਰਫ ਐਵੇਂ ਆਪਾਂ ਰੌਲਾ ਪਾਈ ਜਾਣਾ, ਨਹੀਂ ਜੀ ਧੱਕੇਸ਼ਾਹੀ ਜੀ, ਫਲਾਣ ਜੀ, ਇਹ ਕੁਝ ਨਹੀਂ ਹੈਗਾ ਜੀ। ਇਹ ਸਿਰਫ ਬੌਖਲਾਹਟ ਦੀ ਨਿਸ਼ਾਨੀ ਸੀਗੀ, ਹੋਰ ਕੁਝ ਨਹੀਂ ਸੀ। ਅਸੀਂ ਧੰਨਵਾਦ ਕਰਦੇ ਹਾਂ ਡੇਰਾ ਬਾਬਾ ਨਾਨਕ ਦੇ ਜਿੰਨੇ ਵੀ ਵੋਟਰ ਸਪੋਰਟਰ ਸੀਗੇ, ਬਹੁਤ ਬਹੁਤ ਧੰਨਵਾਦ ਕਰਦੇ ਜੀ।
ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ।
ਇਹ ਸੀ
ਸੋ ਬਿਲਕੁਲ ਮਨਜੋਤ, ਇੱਕ ਸਵਾਲ ਕਰ ਲਵਾਂਗੇ ਕਿ ਸੁੱਚਾ ਸਿੰਘ ਲੰਗਾਹ ਵੱਲੋਂ ਜਿਹੜਾ ਕਿ ਹੁੰਗਾਰਾ ਮਿਲਿਆ ਸੀਗਾ, ਪਿਆਰ ਮਿਲਿਆ ਸੀਗਾ, ਕਿ ਉਸ ਦਾ ਵੀ ਇੱਕ ਖਾਸ ਇੱਕ ਮੰਨ ਸਕਦੇ ਹਾਂ?
ਵੇਖੋ ਜੀ, ਸਾਰੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਹੈ ਜੀ। ਫੈਕਟਰ ਇੱਕ ਨਹੀਂ ਆ, ਅਕਸਰ ਲੋਕਾਂ ਨੇ ਵੋਟਾਂ ਪਾਈਆਂ ਨੇ, ਲੋਕਾਂ ਦਾ ਹੱਕ ਸੀਗਾ, ਮਤਦਾਨ ਸੀਗਾ, ਲੋਕਾਂ ਨੇ ਆਪਣੀ ਮੱਤ ਦਾ ਦਾਨ ਕੀਤਾ। ਜੋ ਲੋਕਾਂ ਦੀ ਮੱਤ ਸੀਗੀ, ਜੋ ਲੋਕਾਂ ਨੂੰ ਚੰਗਾ ਲੱਗਾ, ਉਹਨਾਂ ਨੇ ਦੇਖਿਆ, ਗੁਰਦੀਪ ਸਿੰਘ ਰੰਧਾਵਾ ਜੀ ਦਾ ਕੰਮ ਵੀ ਵੇਖਿਆ, ਆਮ ਆਦਮੀ ਪਾਰਟੀ ਦਾ ਕੰਮ ਵੀ ਦੇਖਿਆ ਤੇ ਲੋਕਾਂ ਨੇ ਫਤਵਾ ਜਿਹੜਾ ਦਿੱਤਾ ਹੈ। ਬਿਲਕੁਲ ਜੀ ਬਿਲਕੁਲ, ਵੇਖੋ 2022 ਤੋਂ ਲੈ ਕੇ 2024 ਤੱਕ ਤਿਆਰੀ ਕਰਦੇ ਆ ਰਹੇ ਆ ਤੇ ਗਾਂਹ ਵੀ ਇਦਾਂ ਹੀ ਕਰਦੇ ਰਵਾਂਗੇ।
ਸਿੰਘ ਰੰਧਾਵਾ, ਜੋ ਗੁਰਦੀਪ ਸਿੰਘ ਰੰਧਾਵਾ ਦੇ ਸੁਪੁੱਤਰ ਹੈ, ਉਹਨਾਂ ਨੇ ਜਦੋਂ ਬਰਕਰਾਰ ਹੈ ਲੀਡ, ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਫਿਲਹਾਲ ਹੁਣ ਜੋ ਲੋਕਾਂ ਨੇ ਮਤਦਾਨ ਜੋ ਕੀਤਾ ਹੈ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਕੀਤਾ ਹੈ। ਫਿਲਹਾਲ ਹੁਣ ਕੁਝ ਸਮੇਂ 'ਚ ਨਤੀਜੇ ਕਲੀਅਰ ਹੋਣਗੇ, ਪਰ ਫਿਲਹਾਲ ਆਮ ਆਦਮੀ ਪਾਰਟੀ ਦੀ ਜਿਹੜੀ ਡੇਰਾ ਬਾਬਾ ਨਾਨਕ ਹਲਕੇ ਤੋਂ ਲੀਡ ਬਰਕਰਾਰ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਡੇਰਾ ਬਾਬਾ ਨਾਨਕ।